ਇੱਕ ਘਟਨਾ ਜਿਸਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਇਹ ਗੱਲ ਉਦੋਂ ਦੀ ਹੈ ਜਦੋਂ ਮੈਂ ਛੇਵੀਂ ਕਲਾਸ ਵਿੱਚ ਪੜ੍ਹਦਾ ਸੀ। ਮੈਂ ਭਾਵੇਂ ਸ਼ਹਿਰ ਦੇ ਨੰਬਰ ਵਨ ਮਾਡਲ ਸਕੂਲ ਵਿੱਚ ਪੜ੍ਹਦਾ ਸੀ, ਪਰ ਘਰ ਦੇ ਹਾਲਾਤ ਠੀਕ ਨਾ ਹੋਣ ਕਰਕੇ ਮੈਂ ਆਪਣੇ ਸਹਿਪਾਠੀਆਂ ਵਾਂਗੂੰ ਵਧੀਆ ਡਰੈਸ ਨਹੀਂ ਸੀ ਪਾਉਂਦਾ। ਮੇਰਾ ਬੈਗ ਤੇ ਬੂਟ ਪੁਰਾਣੇ ਹੁੰਦੇ ਸਨ, ਬਲਕਿ ਰਿਪੇਅਰ ਕਰਵਾਏ ਹੁੰਦੇ ਸਨ। ਪੈਂਟ ਵੀ ਪੁਰਾਣੀ ਤੇ ਫਟੀ ਹੁੰਦੀ ਸੀ। ਕਿਤਾਬਾਂ-ਕਾਪੀਆਂ ਤੇ ਵੀ ਮੈਂ ਹਰ ਹਫ਼ਤੇ ਕਵਰ ਨਹੀਂ ਸੀ ਚੜ੍ਹਾ ਸਕਦਾ ਤੇ ਨਾ ਹੀ ਲਿਖਣ ਲਈ ਮੇਰੇ ਕੋਲ ਕੋਈ ਵਧੀਆ ਪੈੱਨ ਸੀ। ਜਿਓਮੈਟਰੀ ਬਾਕਸ ਵੀ ਨਹੀਂ ਸੀ ਤੇ ਨਾ ਹੀ ਵਧੀਆ ਟਿਫ਼ਨ। ਉਸ ਜ਼ਮਾਨੇ ਵਿੱਚ ਸਾਨੂੰ ਸਾਰੇ ਸਬਜੈਕਟ ਇੱਕ ਹੀ ਟੀਚਰ ਪੜ੍ਹਾਉਂਦੀ ਸੀ। ਸਿਰਫ਼ ਫਿਜ਼ੀਕਲ ਐਜੂਕੇਸ਼ਨ ਤੇ ਡਰਾਇੰਗ ਦਾ ਪੀਰੀਅਡ ਦੂਸਰੇ ਟੀਚਰ ਲੈਂਦੇ ਸਨ। ਮੇਰੀ ਹਾਲਤ ਵੇਖ ਕੇ ਮੇਰੀ ਕਲਾਸ ਟੀਚਰ ਵੀ ਮੈਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਦੀ ਸੀ। ਉਹ ਮੈਨੂੰ ਇਕੱਲੇ ਨੂੰ ਸਭ ਤੋਂ ਪਿਛਲੇ ਬੈਂਚ 'ਤੇ ਬਿਠਾਉਂਦੀ ਸੀ। ਬਾਕੀ ਬੱਚੇ ਵੀ ਮੇਰਾ ਮਜ਼ਾਕ ਉਡਾਉਂਦੇ ਸਨ। ਮੇਰਾ ਕੋਈ ਵੀ ਦੋਸਤ ਨਹੀਂ ਸੀ। ਮੇਰੇ ਵਿੱਚ ਹੀਨ ਭਾਵਨਾ ਕੁੱਟ-ਕੁੱਟ ਕੇ ਭਰੀ ਸੀ। ਮੈਨੂੰ ਸਬਕ ਯਾਦ ਵੀ ਹੁੰਦਾ ਸੀ, ਪਰ ਮੈਂ ਫਿਰ ਵੀ ਸੁਣਾ ਨਹੀਂ ਸੀ ਸਕਦਾ। ਮੈਨੂੰ ਲੱਗਦਾ ਸੀ ਸਭ ਮੈਨੂੰ ਮਜ਼ਾਕ ਕਰ ਰਹੇ ਨੇ। ਅਚਾਨਕ ਮੇਰੀ ਕਲਾਸ ਵਿੱਚ ਸ਼ਹਿਰ ਦੇ ਸਭ ਤੋਂ ਵੱਡੇ ਅਫ਼ਸਰ ਡਿਪਟੀ ਕਮਿਸ਼ਨਰ ਦੀ ਕੁੜੀ, ਜੋ ਬੰਗਾਲੀ ਸੀ, ਨੇ ਦਾਖ਼ਲਾ ਲਿਆ। ਉਹ ਬਹੁਤ ਸਾਫ਼-ਸੁਥਰੀ ਤੇ ਬੜੀ ਸਿਆਣੀ ਕੁੜੀ ਸੀ। ਕਿਉਂਕਿ ਉਸਦੇ ਪਾਪਾ ਸ਼ਹਿਰ ਦੇ ਵੱਡੇ ਅਫ਼ਸਰ ਸਨ, ਤਾਂ ਸਾਰੇ ਟੀਚਰ ਉਸਨੂੰ ਬਹੁਤ ਪਿਆਰ ਕਰਦੇ ਸਨ। ਉਸ ਨਾਲ ਆਇਆ ਗੰਨਮੈਨ ਸਾਰਾ ਦਿਨ ਸਾਡੀ ਕਲਾਸ ਦੇ ਬਾਹਰ ਬੈਠਾ ਰਹਿੰਦਾ ਸੀ। ਅੱਧੀ ਛੁੱਟੀ ਟਾਈਮ ਬਾਕੀ ਬੱਚੇ ਖਾਣਾ ਖਾ ਕੇ ਬਾਹਰ ਖੇਡਣ ਜਾਂਦੇ, ਪਰ ਮੈਂ ਕਲਾਸ 'ਚ ਬੈਠਾ ਰਹਿੰਦਾ, ਕਿਉਂਕਿ ਮੈਂ ਬੱਚਿਆਂ ਦੇ ਬਾਹਰ ਜਾਣ ਤੋਂ ਬਾਅਦ ਹੀ ਆਪਣੀ ਰੋਟੀ ਖਾਂਦਾ ਸੀ। ਮੇਰੀ ਮਾਂ ਆਲੂ ਦੇ ਪਰਾਂਠੇ ਨੂੰ ਕਾਪੀ ਦੇ ਲਿਖੇ ਵਰਕੇ ਵਿੱਚ ਲਪੇਟ ਦਿੰਦੀ ਸੀ, ਜਿਸ ਕਰਕੇ ਪਰਾਂਠੇ 'ਤੇ ਸਿਆਹੀ ਲੱਗੀ ਹੁੰਦੀ ਸੀ। ਜਿਸ ਨੂੰ ਵੇਖ ਕੇ ਬੱਚੇ ਹੱਸਦੇ, ਇਸ ਲਈ ਮੈਂ ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਹੀ ਰੋਟੀ ਖਾਂਦਾ ਸੀ। ਇੱਕ ਦਿਨ ਅਚਾਨਕ ਉਹ ਕੁੜੀ ਮੇਰੇ ਕੋਲ ਆਈ ਤੇ ਮੇਰਾ ਅੱਧਾ ਪਰਾਂਠਾ ਖੋਹ ਕੇ ਲੈ ਗਈ। ਉਸਦੇ ਬਦਲੇ ਸਾਫ਼-ਸੁਥਰੇ ਸਿਲਵਰ ਫੋਇਲ ਵਿੱਚ ਲਪੇਟਿਆ ਬ੍ਰੈਡ ਜੈਮ ਦੇ ਪੀਸ ਮੈਨੂੰ ਦੇ ਗਈ। ਉਸ ਤੋਂ ਬਾਅਦ ਉਹ ਹਰ ਰੋਜ਼ ਇਸ ਤਰ੍ਹਾਂ ਕਰਦੀ। ਉਹ ਮੇਰੀ ਦੋਸਤ ਬਣ ਗਈ। ਉਸਨੇ ਮੇਰੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਤੇ ਹੌਲੀ-ਹੌਲੀ ਉਸਨੇ ਮੈਨੂੰ ਸੁਧਾਰਨਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਉਸਨੇ ਮੇਰੀਆਂ ਕਾਪੀਆਂ-ਕਿਤਾਬਾਂ 'ਤੇ ਨਵੇਂ ਕਵਰ ਚੜ੍ਹਾਏ। ਮੇਰੇ ਲਈ ਇੱਕ ਨਵਾਂ ਬੈਗ ਲੈ ਕੇ ਆਈ। ਉਸਨੇ ਮੇਰੇ ਪਟਕੇ ਦੇ ਵਾਲ ਅੰਦਰ ਕਰ ਦੇਣੇ, ਜੋ ਪਹਿਲਾਂ ਅਕਸਰ ਬਾਹਰ ਰਹਿੰਦੇ ਸਨ। ਉਸਨੇ ਮੈਨੂੰ ਸਿਖਾਇਆ ਕਿ ਮੈਨੂੰ ਹਰ ਰੋਜ਼ ਆਪਣੀਆਂ ਜੁਰਾਬਾਂ ਆਪ ਧੋਣੀਆਂ ਚਾਹੀਦੀਆਂ ਹਨ। ਹਰ ਐਤਵਾਰ ਨਹੁੰ ਕੱਟਣੇ ਚਾਹੀਦੇ ਹਨ। ਉਸਦਾ ਮੇਰੀ ਦੋਸਤ ਬਣਨ ਕਰਕੇ ਭਾਵੇਂ ਕਈ ਬੱਚੇ ਮੇਰੇ ਦੋਸਤ ਬਣ ਗਏ, ਪਰ ਮੈਂ ਉਹਨਾਂ ਬੱਚਿਆਂ ਨਾਲ ਬਾਹਰ ਨਾ ਜਾਂਦਾ, ਹਮੇਸ਼ਾ ਕਲਾਸ 'ਚ ਹੀ ਰਹਿੰਦਾ ਸੀ।
ਕਿਉਂਕਿ ਮੈਂ ਹਜੇ ਵੀ ਹੀਨ ਭਾਵਨਾ ਤੋਂ ਬਾਹਰ ਨਹੀਂ ਸੀ ਆਇਆ। ਮੈਨੂੰ ਲੱਗਦਾ ਸੀ ਕਿ ਮੈਂ ਇਹਨਾਂ ਬੱਚਿਆਂ ਵਰਗਾ ਨਹੀਂ, ਮੈਂ ਜਿਵੇਂ ਕੋਈ ਹੈਂਡੀਕੈਪਡ ਹੋਵਾਂ। ਭਾਵੇਂ ਉਹ ਕੁੜੀ ਉਮਰ ਵਿੱਚ ਛੋਟੀ ਹੀ ਸੀ, ਪਰ ਉਸਨੂੰ ਮੇਰੀ ਹਾਲਤ ਸਮਝ ਆ ਗਈ ਸੀ। ਉਸਨੇ ਮੈਥੋਂ ਇੱਕ ਸ਼ਰਾਰਤ ਕਰਵਾਈ, ਜਿਸ ਨਾਲ ਮੇਰਾ ਨਾਂ ਸਾਰੇ ਸਕੂਲ ਵਿੱਚ ਚਮਕ ਗਿਆ। ਬਰਸਾਤ ਦੇ ਦਿਨਾਂ ਵਿੱਚ ਡੱਡੂ ਬਾਹਰ ਘੁੰਮਦੇ ਫਿਰਦੇ ਹੁੰਦੇ ਸੀ। ਉਸਨੇ ਮੈਨੂੰ ਕਿਹਾ ਕਿ ਇੱਕ ਡੱਡੂ ਫੜ ਕੇ ਲਿਆ ਤੇ ਮੈਂ ਲੈ ਆਇਆ। ਉਸਦੇ ਕਹਿਣ ਤੇ ਮੈਨੂੰ ਉਹ ਡੱਡੂ ਟੇਬਲ ਤੇ ਪਏ ਮੈਡਮ ਦੇ ਪਰਸ ਵਿੱਚ ਪਾ ਦਿੱਤਾ, ਜੋ ਥੋੜ੍ਹੀ ਦੇਰ ਲਈ ਬਾਹਰ ਗਈ ਸੀ। ਜਦ ਮੈਡਮ ਵਾਪਸ ਆਈ ਤੇ ਜਿਵੇਂ ਹੀ ਮੈਡਮ ਨੇ ਪਰਸ ਖੋਲ੍ਹਿਆ, ਤਿਵੇਂ ਹੀ ਡੱਡੂ ਨੇ ਛਾਲ ਮਾਰੀ ਤੇ ਮੈਡਮ ਦੀਆਂ ਚੀਕਾਂ ਸਾਰੇ ਸਕੂਲ ਨੇ ਸੁਣੀਆਂ। ਇਸ ਹਾਦਸੇ ਨੂੰ ਵੇਖਣ ਪ੍ਰਿੰਸੀਪਲ ਸਾਹਿਬ ਵੀ ਆ ਗਏ। ਇਹ ਸ਼ਰਾਰਤ ਕਿਸਨੇ ਕੀਤੀ ਸੀ, ਇਹ ਇੱਕ ਮਿੰਟ ਵਿੱਚ ਪਤਾ ਲੱਗ ਗਿਆ। ਭਾਵੇਂ ਇਸਦੀ ਸਜ਼ਾ ਦੇ ਬਦਲੇ ਮੈਨੂੰ ਬਹੁਤ ਕੁੱਟ ਖਾਣੀ ਪਈ, ਪਰ ਮੈਂ ਸਾਰੇ ਸਕੂਲ ਵਿੱਚ ਮਸ਼ਹੂਰ ਹੋ ਗਿਆ। ਮੈਂ ਜਿੱਧਰੋਂ ਵੀ ਲੰਘਦਾ, ਸਾਰੇ ਬੱਚੇ ਮੈਨੂੰ ਪਿਆਰ ਨਾਲ ਵੇਖਦੇ ਤੇ ਟੀਚਰ ਡਰ ਨਾਲ। ਮੇਰੀ ਹੀਨ ਭਾਵਨਾ ਫੁਰ ਕਰਕੇ ਉਹ ਗਈ। ਉਸ ਨਾਲ ਸਾਡਾ ਸਕੂਲ ਉਸ ਸਾਲ ਸਾਡਾ ਸਕੂਲ ਸਥਾਪਨਾ ਦਿਵਸ ਮਨਾ ਰਿਹਾ ਸੀ। ਇਸ ਵਿਸ਼ੇਸ਼ ਮੌਕੇ ਤੇ ਸਕੂਲ ਵੱਲੋਂ ਰਵਿੰਦਰਨਾਥ ਟੈਗੋਰ ਦਾ ਲਿਖਿਆ ਨਾਟਕ ਸਟੇਜ ਤੇ ਖੇਡਣਾ ਸੀ। ਸਕੂਲ ਨੇ ਇੱਕ ਮੈਡਮ, ਜੋ ਮਸ਼ਹੂਰ ਨਾਟਕ ਨਿਰਦੇਸ਼ਿਕਾ ਸੀ, ਨੂੰ ਬੇਨਤੀ ਕੀਤੀ ਸੀ ਵੀ ਉਹ ਇਹ ਨਾਟਕ ਤਿਆਰ ਕਰਵਾਏ। ਜਿਸ ਦਿਨ ਇਹ ਡੱਡੂ ਵਾਲੀ ਘਟਨਾ ਹੋਈ ਸੀ, ਉਹ ਮੈਡਮ ਵੀ ਸਾਡੇ ਸਕੂਲ ਵਿੱਚ ਹੀ ਸਨ। ਨਾਟਕ ਦੇ ਮੇਨ ਪਾਤਰ ਪਾਠਕ ਨੂੰ ਨਿਭਾਉਣ ਲਈ ਮੈਡਮ ਨੇ ਕਈ ਬੱਚਿਆਂ ਦਾ ਟੈਸਟ ਲਿਆ, ਪਰ ਉਸਦੀ ਤਸੱਲੀ ਨਾ ਹੋਈ। ਅਖੀਰ ਵਿੱਚ ਉਸਨੇ ਕਿਹਾ, ਡੱਡੂ ਵਾਲਾ ਬੱਚਾ ਬੁਲਾਓ, ਇਸ ਪਾਤਰ ਲਈ ਸਭ ਤੋਂ ਢੁਕਵਾਂ ਉਹੀ ਹੈ। ਮੈਨੂੰ ਨਾਟਕ ਦੇ ਮੇਨ ਰੋਲ ਲਈ ਚੁਣ ਲਿਆ ਗਿਆ। ਉਸ ਨਾਟਕ ਦਾ ਮੇਨ ਪਾਤਰ ਇੱਕ ਅੱਠ-ਨੌਂ ਸਾਲ ਦਾ ਸ਼ਰਾਰਤੀ ਬੱਚਾ ਸੀ, ਜੋ ਸਭ ਨੂੰ ਬਹੁਤ ਤੰਗ ਕਰਦਾ ਸੀ। ਉਸਦੀ ਮਾਂ ਉਸ ਬੱਚੇ ਨੂੰ ਮਾਮੇ ਕੋਲ ਸ਼ਹਿਰ ਪੜ੍ਹਨ ਭੇਜ ਦਿੰਦੀ ਹੈ। ਪਰ ਉਸ ਬੱਚੇ ਦਾ ਮਾਂ ਤੋਂ ਬਿਨਾਂ ਦਿਲ ਨਹੀਂ ਲੱਗਦਾ ਤੇ ਅਖੀਰ 'ਚ ਉਸਦੀ ਮਾਂ ਦੇ ਵਿਯੋਗ 'ਚ ਹੀ ਮੌਤ ਹੋ ਜਾਂਦੀ ਹੈ। ਇਹ ਰੋਲ ਬਹੁਤ ਭਾਵੁਕ ਤੇ ਔਖਾ ਸੀ। ਇਸਦੀ ਦੋ-ਤਿੰਨ ਮਹੀਨੇ ਰਿਹਰਸਲ ਚੱਲੀ। ਰਿਹਰਸਲ ਦੇ ਸਮੇਂ ਵੀ ਉਸ ਬੰਗਾਲੀ ਕੁੜੀ ਨੇ ਮੇਰੀ ਬਹੁਤ ਮਦਦ ਕੀਤੀ, ਕਿਉਂਕਿ ਇਹ ਰੋਲ ਭਾਵੁਕ ਸੀ, ਇਸ ਲਈ ਉਹ ਮੈਨੂੰ ਭਾਵੁਕ ਕਰ ਦਿੰਦੀ। ਮੇਰੇ ਆਪ ਮੁਹਾਰੇ ਹੰਝੂ ਵਹਿ ਤੁਰਦੇ। ਮੈਂ ਹਰ ਵਾਰ ਉਸ ਤੋਂ ਵਧੀਆ ਕਰਦਾ, ਪਰ ਕਰਦਾ ਉਦੋਂ ਹੀ ਜਦੋਂ ਉਹ ਕੁੜੀ ਸਾਹਮਣੇ ਹੁੰਦੀ। ਮੈਡਮ ਨੇ ਵੀ ਇਹ ਭਾਂਫ਼ ਲਿਆ ਵੀ ਮੈਥੋਂ ਵਧੀਆ ਕੰਮ ਕਰਾਉਣ ਲਈ ਉਸ ਕੁੜੀ ਦਾ ਹੋਣਾ ਵੀ ਜ਼ਰੂਰੀ ਹੈ। ਉਸਨੇ ਉਸ ਕੁੜੀ ਨੂੰ ਵੀ ਨਾਟਕ ਵਿੱਚ ਮੇਰੀ ਸਹਿਪਾਠਣ ਦਾ ਰੋਲ ਦਿੱਤਾ।
ਅਖੀਰ ਉਹ ਦਿਨ ਵੀ ਆ ਗਿਆ ਜਦੋਂ ਉਹ ਨਾਟਕ ਮੰਚ 'ਤੇ ਖੇਡਿਆ ਗਿਆ। ਉਸ ਕੁੜੀ ਦੇ ਪਾਪਾ ਮੁੱਖ ਮਹਿਮਾਨ ਸਨ। ਸਾਡੇ ਵੱਲੋਂ ਖੇਡੇ ਨਾਟਕ ਨੇ ਧੂਮਾਂ ਪਾ ਦਿੱਤੀਆਂ। ਮੇਰੀ ਐਕਟਿੰਗ ਨੂੰ ਸਭ ਤੋਂ ਵੱਧ ਸਲਾਹਿਆ ਗਿਆ ਕਿਉਂਕਿ ਮੇਨ ਪਾਤਰ 'ਚ ਮੈਂ ਸੀ। ਉਸ ਤੋਂ ਬਾਅਦ ਸਕੂਲ ਦੀ ਹਰ ਐਕਟੀਵਿਟੀ 'ਚ ਮੈਂ ਹਿੱਸਾ ਲਿਆ। ਐਨ ਸੀ ਸੀ ਤੋਂ ਲੈ ਕੇ ਖੇਡਾਂ ਤੱਕ ਮੈਂ ਬੈਸਟ ਰਿਹਾ। ਜੋ ਬੱਚਾ ਸਾਲ ਪਹਿਲਾਂ ਇੱਕ ਦੁਰਕਾਰਿਆ ਤੇ ਡਰਾਕਲ ਜਿਹਾ ਬੱਚਾ ਸੀ, ਹੁਣ ਸਕੂਲ ਵਿੱਚ ਸਭ ਤੋਂ ਵੱਧ ਸਤਿਕਾਰਿਆ ਜਾਣ ਵਾਲਾ ਬੱਚਾ ਬਣ ਗਿਆ। ਇਹ ਸਭ ਉਸ ਕੁੜੀ ਕਰਕੇ ਹੋ ਰਿਹਾ ਸੀ। ਮੈਂ ਹਾਕੀ ਦਾ ਵਧੀਆ ਪਲੇਅਰ ਸੀ, ਪਰ ਮੇਰੇ ਕੋਲ ਖੇਡਣ ਵਾਲੇ ਜੁੱਤੇ ਨਹੀਂ ਸਨ। ਇਸ ਲਈ ਮੈਨੂੰ ਸਕੂਲ ਦੀ ਟੀਮ 'ਚ ਭਾਵੇਂ ਰੱਖ ਲਿਆ ਸੀ, ਪਰ ਗਿਆਰਾਂ 'ਚ ਖੇਡਣ ਦਾ ਮੌਕਾ ਨਾ ਦਿੱਤਾ। ਟੀਮ ਉਹ ਮੈਚ ਹਾਰ ਗਈ। ਅਗਲੇ ਦਿਨ ਉਹ ਕੁੜੀ ਮੇਰੇ ਲਈ ਨਵੇਂ ਜੁੱਤੇ ਲੈ ਆਈ ਤੇ ਪੀਟੀ ਸਰ ਨੇ ਅਗਲਾ ਮੈਚ ਮੈਨੂੰ ਖਿਡਾਇਆ। ਅਗਲਾ ਮੈਚ ਸਾਡੀ ਟੀਮ ਜਿੱਤੀ। ਮੈਂ ਸਭ ਤੋਂ ਵੱਧ ਗੋਲ ਕੀਤੇ। ਅਸੀਂ ਪੂਰੇ ਜ਼ਿਲ੍ਹੇ 'ਚ ਪਹਿਲੇ ਨੰਬਰ 'ਤੇ ਰਹੇ। ਮੈਂ ਸਭ ਤੋਂ ਵੱਧ ਗੋਲ ਕਰਨ ਵਾਲਾ ਖਿਡਾਰੀ ਬਣਿਆ। ਉਹ ਕੁੜੀ ਸਿਰਫ਼ ਢਾਈ ਸਾਲ ਸਾਡੇ ਸਕੂਲ ਵਿੱਚ ਰਹੀ। ਉਸ ਤੋਂ ਬਾਅਦ ਉਸਦੇ ਪਾਪਾ ਦੀ ਟਰਾਂਸਫਰ ਹੋ ਗਈ ਤੇ ਉਹ ਚਲੀ ਗਈ। ਪਰ ਉਸਨੇ ਇੰਨੇ ਘੱਟ ਸਮੇਂ ਵਿੱਚ ਹੀ ਮੇਰੀ ਜ਼ਿੰਦਗੀ ਬਦਲ ਦਿੱਤੀ। ਫਿਰ ਮੈਂ ਜ਼ਿੰਦਗੀ 'ਚ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਮੈਨੂੰ ਉਸਦੇ ਜਾਣ ਦਾ ਬਹੁਤ ਦੁੱਖ ਹੋਇਆ ਸੀ। ਮੈਨੂੰ ਲੱਗਦਾ ਸੀ ਜਿਵੇਂ ਉਹ ਮੇਰੀ ਛੋਟੀ ਮਾਂ ਹੋਵੇ। ਪਰ ਹੁਣ ਮੈਂ ਸੋਚਦਾ ਕਿ ਉਸਦਾ ਜਾਣਾ ਹੀ ਬਿਹਤਰ ਸੀ। ਉਸਨੇ ਪਤਾ ਨਹੀਂ ਹੋਰ ਕਿੰਨੇ ਮੇਰੇ ਵਰਗੇ ਹੀਨ ਭਾਵਨਾ ਦੇ ਸ਼ਿਕਾਰ ਬੱਚਿਆਂ ਦਾ ਸੁਧਾਰ ਕਰਨਾ ਸੀ। ਉਹ ਵਾਕਿਆ ਹੀ ਇੱਕ ਮਾਂ ਸੀ, ਛੋਟੀ ਜਿਹੀ ਮਾਂ। ਧੰਨਵਾਦ ਜੀ। ਲੇਖਕ ਲਖਵਿੰਦਰ ਸਿੰਘ ਸੰਧੂ।